ਕਰ ਰਹੇ ਥੇ, ਪਰਫਾਰਮੈਂਸ ਤਾਂ ਕਰ ਹੀ ਰਹੇ ਥੇ। ਬੈਂਕ ਨੇ ਜੋ ਇਨੀਸ਼ੀਏਟਿਵ ਲਏ ਨੇ, ਚਾਹੇ ਐਮਐਸਐਮਈ ਚ ਹੋਵੇ, ਰਿਟੇਲ ਲੈਂਡਿੰਗ ਚ ਹੋਵੇ, ਉਹ ਤੁਹਾਡੇ ਨਾਲ ਹੈ ਹੀ ਹੈ। ਜਿਹੜੀ ਰਿਟੇਲ ਲੈਂਡਿੰਗ ਦੀ ਗੱਲ ਕਰੀਏ ਤਾਂ ਬੈਂਕ ਨੇ ਹੁਣੇ ਅ, ਤੁਹਾਡੇ ਸਾਹਮਣੇ ਸਟੇਟ ਥਰੂ ਪ੍ਰੋਸੈਸ ਐਸਟੀਪੀ ਜਰਨੀ ਨਾਲ ਆਪਣੇ ਕਾਰ ਲੋਨ ਔਰ ਹੋਮ ਲੋਨ ਸਿਰਫ ਕਿਊ ਆਰ ਕੋਡ ਕਸਟਮਰ ਉਹਨੂੰ ਸਕੈਨ ਕਰੇਗਾ। ਤੁਹਾਨੂੰ ਪਤਾ ਹੀ ਹੈ, ਕਾਰ ਲੋਨ ਵਿਦਇਨ ਪੰਦਰਾਂ ਮਿੰਟ ਤੱਕ ਉਹਦਾ ਵਿਦਆਊਟ ਐਨੀ ਹਿਊਮਨ ਇੰਟਰਵੈਂਸ਼ਨ, ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਉਹ ਕਰ ਪਾਏਗਾ। On the same way home loan ਦੇ ਵਿੱਚ ਵੀ ਹੈ, ਅ, ਉਹਦਾ ਕਿਊ ਆਰ ਕੋਡ ਜਨਰੇਟ ਕਰੇਗਾ, ਜੋ ਨੈਸੈਸਰੀ ਇਨਫੋਰਮੇਸ਼ਨ ਹੈ ਉਹਦੇ ਵਿੱਚ ਆਪਣੇ ਅ, ਉਹ ਉਹ ਫੀਡ ਕਰੇਗਾ ਤੇ ਉਹਨੂੰ accordingly home loan within no time ਉਹਨੂੰ ਇਮੀਡੀਏਟਲੀ ਇਨ ਪ੍ਰਿੰਸੀਪਲ ਸੈਂਕਸ਼ਨ ਮਿਲ ਜਾਏਗੀ। ਔਨ the same ਵੇ ਇਸ ਤੋਂ ਅੱਗੇ ਬੈਂਕ ਐਮਐਸਐਮਈ ਵਾਸਤੇ ਵੀ ਅ, ਇਹਦੇ ਵਾਸਤੇ ਵੀ ਅੰਡਰ ਪ੍ਰੋਸੈਸ ਆ ਇਹ ਪ੍ਰੋਸੀਜਰ ਐਸਟੀਪੀ ਜਰਨੀ ਦਾ, ਔਰ ਬਹੁਤ ਹੀ ਜਲਦੀ ਬੈਂਕ ਪੱਚੀ ਲੱਖ ਦੇ ਅ, ਜੋ ਐਮਐਸਐਮਈ ਲੋਨ ਹੈ ਉਹ ਐਸਟੀਪੀ ਜਰਨੀ ਦੇ ਥਰੂ ਆਪਣੇ ਲੈ ਕੇ ਆ ਰਿਹਾ ਤੇ ਸਟੈਪ ਬਾਈ ਸਟੈਪ ਇਹਨੂੰ ਅਮਾਉਂਟ ਨੂੰ ਅੱਗੇ ਅ, ਅ, ਅੱਗੇ ਵੀ ਵਧਾਏਗਾ। ਇਹਦੇ ਨਾਲ ਹੀ ਬੈਂਕ, ਤੁਹਾਨੂੰ ਪਤਾ ਹੀ ਹੈ, ਜਿੱਦਾਂ ਐਜੂਕੇਸ਼ਨ ਲੋਨ ਲੈਣ ਵਾਸਤੇ ਆਪਾਂ ਅਲੱਗ-ਅਲੱਗ ਅ, ਦੇਣ ਵਾਸਤੇ ਅਲੱਗ-ਅਲੱਗ ਇੰਸਟੀਚਿਊਟ ਨਾਲ ਟਾਈ ਅਪ ਕੀਤਾ ਹੈ, ਆਈਆਈਐਮ ਹੋ ਗਏ, ਆਈਆਈਟੀਜ਼ ਹੋ ਗਏ, ਇਹਨਾਂ ਬੱਚਿਆਂ ਵਾਸਤੇ ਰਿਆਇਤੀ ਅ, ਦਰਾਂ ਤੇ ਔਰ ਜੋ ਅ, ਅ, ਇਹਨਾਂ ਵਾਸਤੇ ਰਿਆਇਤੀ ਜੋ ਨੋਰਮ ਹੈ ਉਹਦੇ ਵਾਸਤੇ ਆਪਾਂ ਬੈਂਕ ਅ, ਇਹਨਾਂ ਵਾਸਤੇ ਜੋ ਲੋਨ ਸਕੀਮ ਹੈ ਅ, ਉਹ ਲੈ ਕੇ ਆਇਆ। ਤੋ ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਇਹਨਾਂ ਚੀਜ਼ਾਂ ਨੂੰ ਵੱਧ ਤੋਂ ਵੱਧ ਅ, ਕਰਨਾ ਹੈ। ਔਰ ਪੰਜਾਬ ਐਂਡ ਸਿੰਧ ਬੈਂਕ ਹੈ, ਅ, ਜਿਹਦਾ ਬਰਥ ਪਲੇਸ ਹੀ ਅ, ਪੰਜਾਬ ਹੈ, ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਅ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਅ, ਬੈਂਕ ਦਾ ਜੋ ਵੀ ਸ਼ੁਰੂਆਤ ਹੋਈ ਸੀ ਔਰ ਸਾਡੀ ਇੱਕ ਤਰ੍ਹਾਂ ਨਾਲ ਜਨਮ ਭੂਮੀ ਵੀ ਹੈ, ਬਰਥ ਪਲੇਸ ਹੈ ਔਰ ਹਾਰਟਲੈਂਡ ਵੀ ਹੈ। ਤੋ ਅ, ਤ- ਅਸੀਂ ਸਾਰਿਆਂ ਨੇ ਮਿਲ ਕੇ ਪੰਜਾਬ ਐਂਡ ਸਿੰਧ ਬੈਂਕ ਨੂੰ ਇੱਕ ਇੱਕ ਤਰ੍ਹਾਂ ਨਾਲ ਆਪਾਂ ਨੂੰ ਘਰ ਘਰ ਦਾ ਬੈਂਕ ਬਣਾਉਣਾ। ਇਹਦੇ ਨਾਲ ਹੀ ਜੋ ਅਲੱਗ-ਅਲੱਗ ਤਰ੍ਹਾਂ ਦੀਆਂ ਅ, ਜੈਸੇ ਰੈਮ ਔਰ ਐਗਰੀਕਲਚਰ 'ਚ ਵੀ ਬੈਂਕ ਅਲੱਗ-ਅਲੱਗ ਤਰ੍ਹਾਂ ਦੀਆਂ, ਤੁਹਾਨੂੰ ਪਤਾ ਹੀ ਹੈ, ਸਕੀਮਸ ਲੈ ਕੇ ਆਇਆ। ਵਨ ਡਿਸਟ੍ਰਿਕਟ ਵਨ ਪ੍ਰੋਡਕਟ ਬਾਰੇ ਅ, ਅਲੱਗ-ਅਲੱਗ ਤਰ੍ਹਾਂ ਹਰ ਡਿਸਟ੍ਰਿਕਟ ਦੀ ਇੱਕ ਸਪੈਸ਼ਲ ਸਕੀਮ ਹੈ। ਆਪ ਤੁਹਾਨੂੰ ਪਤਾ ਹੀ ਹੈ ਕਿ ਹਰ ਡਿਸਟ੍ਰਿਕਟ ਵਾਸਤੇ ਇੱਕ ਪ੍ਰੋਡਕਟ ਇੱਕ ਅਸਾਈਨ ਕੀਤੀ ਗਈ ਹੈ। ਉਹਦੇ ਵਾਸਤੇ ਆਪਾਂ ਨੇ ਅਲੱਗ-ਅਲੱਗ ਤਰ੍ਹਾਂ ਦੀਆਂ ਅ, ਇਹਦੇ ਵਾਸਤੇ।
ਅ, ਜੋ ਅਲੱਗ-ਅਲੱਗ ਬੈਂਕ ਸਕੀਮ ਹੈ, ਉਹਨਾਂ ਦਾ ਆਪਾਂ ਅ, ਉਹਨਾਂ ਨੂੰ ਪਪੂਲਰ ਕਰਨਾ ਔਰ ਅ, ਉਹਨਾਂ ਦਾ ਬੈਨੀਫਿਟ ਕਰਾ ਕੇ ਜੋ ਐਗਰੀਕਲਚਰ ਐਡਵਾਂਸ ਹੈ ਆਪਣੇ ਵਧਾਉਣਾ। ਨਾਲ ਹੀ ਸਭ ਤੋਂ ਵੱਡਾ ਜੋ ਇਸ ਏਰੀਏ ਵਿੱਚ ਰਹੇਗਾ, ਫੂਡ ਐਂਡ ਐਗਰੋ ਪ੍ਰੋਸੈਸਿੰਗ ਤੋਂ ਕਾਈਂਡਲੀ ਉਹ ਕਰਕੇ ਆਪਣਾ ਐਗਰੀਕਲਚਰ ਐਡਵਾਂਸ ਬਣਾਉਣਾ। ਇਹਦੇ ਨਾਲ ਹੀ ਅ, ਆਪਾਂ ਫਾਈਨੈਂਸ਼ੀਅਲ ਇਨਕਲੂਜਨ ਬਾਰੇ ਗੱਲ ਕਰ ਹੀ ਰਹੇ ਸੀ। ਅ, ਜਨ ਸੁਰੱਖਿਆ ਸਕੀਮ ਤਾਂ ਹੈ ਹੀ ਹੈ। ਅ, ਜਨ ਸੁ- ਸੁਰੱਖਿਆ ਦੇ ਤਿੰਨੇ ਸਕੀਮਾਂ S B Y, J J Y and A P Y, ਉਹਨਾਂ ਤੇ ਫੋਕਸ ਅਪਰੋਚ ਨਾਲ ਕੰਮ ਕਰਨਾ ਹੈ। ਐਸ ਬੀ ਵਾਈ ਗੱਲ ਕਰੀਏ ਦੋ ਲੱਖ ਰੁਪਏ ਦਾ, ਉਹ ਅ, ਮ, ਪਿੱਛੇ ਅਸੀਂ ਇੱਕ ਅ, ਇਹਦਾ ਅਵੇਅਰਨੈਸ ਕਰ ਰਹੇ ਸੀ ਫਾਈਨੈਂਸ਼ੀਅਲ ਇਨਕਲੂਜਨ ਤੇ, ਤੇ ਉਹਦੇ ਵਿੱਚ ਬ- ਅ, ਜਿੱਦਾਂ ਆਪਾਂ ਕਹੀਦਾ ਵੀ ਕਹਿੰਦਾ ਦੋ ਲੱਖ ਕਿਸੇ ਵਾਸਤੇ ਕੁਛ ਵੀ ਨਹੀਂ, ਉੱਠ ਕੇ ਬੋਲਿਆ, ਆਪਣੀ ਬੈਂਕ ਦੀ ਸੀ। ਜਦੋਂ ਉਹਨੂੰ ਦੋ ਲੱਖ ਦਾ ਕਲੇਮ ਮਿਲਿਆ ਤਾਂ ਉਹ, ਅ, ਉਹਦੀਆਂ ਅੱਖਾਂ ਵਿੱਚ ਆਂਸੂ ਆ ਗਏ। ਤਾਂ ਉਹਨੇ ਕਿਹਾ ਵੀ ਵੀ ਦੋ ਲੱਖ ਨਾਲ ਕਹਿੰਦੀ ਮੈਂ ਐਟਲੀਸਟ ਇਹ ਕਰ ਪਾਈ, ਮੈਂ ਆਪਣੇ ਜੋ ਵੀ ਆਪਣੇ ਅ, ਬੱਚਿਆਂ ਦੀ, ਜੋ ਆਪਣੀ ਬੇਟੀ ਦੀ ਉਹ ਕਹਿੰਦੀ ਸ਼ਾਦੀ ਕਰ ਪਾਈ। ਤੋ ਇਸ ਇਸ ਤਰ੍ਹਾਂ ਕਹਿੰਦੇ ਨਾਲ ਬੈਂਕਿੰਗ ਦੇ ਨਾਲ ਨਾਲ ਵੀ ਜੋ ਆਪਣੇ ਅ, ਲੋੜਵੰਦਾਂ ਦੀ ਉਹਦੀ ਵੱਧ ਤੋਂ ਵੱਧ ਉਹਦੀ ਆਪਾਂ ਹੈਲਪ ਕਰੀਏ। ਜੇ ਐਡਵਾਂਸ ਹਾਂਜੀ ਸਰ, ਰਹਿਮ ਸਿੰਘ ਨਿਹਾਲ ਸਿੰਘ ਵਾਲਾ ਡਾਊਨ ਹੈ ਤੇ ਬਾਕੀ ਇਹ ਠੀਕ ਹੈ ਫਿਰ ਕਿ ਨਹੀਂ? ਠੀਕ ਹੈ, ਠੀਕ ਹੈ ਸਰ। ਹਾਂ, ਅੱਜ ਪੰਜਾਬ ਐਂਡ ਸਿੰਧ ਬੈਂਕ ਵੱਲੋਂ ਅ, ਮੋਗਾ ਵਿੱਚ M S M E customer meet ਕਰਵਾਈ ਜਾ ਰਹੀ ਹੈ। ਇਹਦੇ ਵਿੱਚ ਕਸਟਮਰ ਨੂੰ ਜੋ ਵੀ ਪੰਜਾਬ ਐਂਡ ਸਿੰਧ ਬੈਂਕ ਦੁਆਰਾ ਐਮਐਸਐਮਈ ਕਸਟਮਰ ਨੂੰ ਜੋ ਵੀ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਹੈ, ਅ, ਚਾਹੇ ਉਹਨੇ ਐਡਵਾਂਸ ਲੈਣਾ ਹੋਵੇ ਜਾਂ ਉਹਨੇ ਕਰੰਟ ਅਕਾਊਂਟ ਖੋਲ੍ਹਣਾ ਹੋਵੇ, ਉਹ ਉਹਦੇ ਬਾਰੇ ਉਹਨਾਂ ਨੂੰ ਅ, ਜਾਣਕਾਰੀ ਦਿੱਤੀ ਗਈ। ਬੈਂਕ ਨੇ ਐਮਐਸਐਮਈ ਕਸਟਮਰ ਵਾਸਤੇ ਅਲੱਗ ਅ, ਕਈ ਇਨੀਸ਼ੀਏਟਿਵ ਲਏ ਨੇ। ਸਭ ਤੋਂ ਪਹਿਲਾਂ ਤਾਂ ਅਸੀਂ ਪੈਨ ਇੰਡੀਆ ਲੈਵਲ ਤੇ ਫਸਟ ਨਵੰਬਰ ਔਨਵਰਡ ਹਰ ਫੋਰਟਨਾਈਟਲੀ ਹਰ ਜ਼ੋਨ ਦੇ ਵਿੱਚ ਇੱਕ ਐਮਐਸਐਮਈ ਕਸਟਮਰ ਮੀਟ ਕਰ ਰਹੇ ਹਾਂ, ਜਿਹਦੇ ਵਿੱਚ ਅ, ਸਾਡੇ ਜ਼ੋਨਲ ਮੈਨੇਜਰ ਤਾਂ ਆਉਂਦੇ ਆਉਂਦੇ ਨੇ ਔਰ ਸਾਡੇ ਮ- ਕੋਈ ਹੈੱਡ ਆਫਿਸ ਤੋਂ ਉਹਦੇ ਰਿਪਰੈਜ਼ੈਂਟੇਟਿਵ ਨੇ, ਅ, ਜੋ ਵੀ ਹਮਾਰੇ ਜੀਐਮ ਹੁੰਦੇ ਨੇ, ਜਾਂ ਇੱਥੇ ਚੰਡੀਗੜ੍ਹ ਤੋਂ ਮੈਂ ਫੀਲਡ ਜਨਰਲ ਮੈਨੇਜਰ ਹਾਂ ਮੈਂ। ਇਹਦੇ ਵਿੱਚ ਅਸੀਂ ਅ, ਜੋ ਵੀ ਕਸਟਮਰ ਨੂੰ, ਜੋ ਐਮਐਸਐਮਈ ਕਸਟਮਰ ਨੇ, ਉਹਨਾਂ ਵਾਸਤੇ ਕੀ ਫੈਸਿਲਿਟੀਆਂ ਨੇ। ਸਭ ਤੋਂ ਵੱਡੀ ਫੈਸਿਲਿਟੀ ਤਾਂ ਇਹ ਹੈ, ਜਿਸ ਨੇ ਆਪਣਾ ਨਵਾਂ ਕਾਰੋਬਾਰ ਕਿੱਦਾਂ ਸ਼ੁਰੂ ਕਰਨਾ ਹੋਵੇ ਤਾਂ ਬੈਂਕ ਉਹਨਾਂ ਵਾਸਤੇ ਅਲੱਗ ਤੋਂ ਕਰੰਟ ਅਕਾਊਂਟ ਸਕੀਮ ਲੈ ਕੇ ਆਇਆ ਹੈ, ਪੀ ਐਸ ਪੀ ਸ਼ੁਭ ਆਰੰਭ ਕਰੰਟ ਅਕਾਊਂਟ ਸਕੀਮ ਹੈ। ਇਹਦੇ ਵਿੱਚ ਉਹਨੂੰ ਕੋਈ ਵੀ ਅ, ਕਈ ਵਾਰ ਕਰੰਟ ਅਕਾਊਂਟ ਵਾਲੇ ਕਸਟਮਰ ਕਹਿੰਦੇ ਨੇ ਜੀ ਸਾਨੂੰ ਤਾਂ ਇੰਨਾ ਬੈਲੈਂਸ ਰੱਖਣਾ ਪੈਂਦਾ, ਨਹੀਂ ਤਾਂ ਮਿਨੀਮਮ ਚਾਰਜ ਲੱਗ ਜਾਂਦੇ ਨੇ। ਤਾਂ ਬੈਂਕ ਅਲੱਗ ਤੋਂ ਇੱਕ ਸਕੀਮ ਲੈ ਕੇ ਆਇਆ, ਜੋ ਨਿਊ ਇੰਟਰਪ੍ਰਾਈਜ਼ ਪ੍ਰਾਈਡਰ ਨੇ, ਜਿਨ੍ਹਾਂ ਨੇ ਨਵਾਂ ਆਪਣਾ ਕੰਮਕਾਰ ਸ਼ੁਰੂ ਕਰ ਰਹੇ ਨੇ, ਉਹਨਾਂ ਵਾਸਤੇ ਸ਼ੁਭ ਆਰੰਭ ਕਰੰਟ ਅਕਾਊਂਟ ਸਕੀਮ ਹੈ, ਜਿਹਦੇ ਵਿੱਚ ਉਹਨਾਂ ਨੂੰ ਕੋਈ ਵੀ ਮਿਨੀਮਮ ਬੈਲੈਂਸ ਰੱਖਣ ਦੀ ਜ਼ਰੂਰਤ ਨਹੀਂ ਪਏਗੀ। ਇਸ ਤੋਂ ਬਿਨਾਂ ਲੋਨ ਲੈਣ ਵਾਸਤੇ ਬਰਾ- ਬੈਂਕ ਨੇ ਹਰ ਫੀਲਡ ਵਾਸਤੇ, ਹਰ ਤਰ੍ਹਾਂ ਦੇ ਕਸਟਮਰ ਵਾਸਤੇ ਅਲੱਗ-ਅਲੱਗ, ਚਾਹੇ ਪੀਐਸਪੀ ਮਹਿਲਾ ਸਮਰਿੱਧੀ ਹੋਵੇ, ਜੋ ਵੂਮਨ ਬੈਨੀਫਿਸ਼ਰੀ ਨੇ, ਉਹਨਾਂ ਨੇ ਕੋਈ ਆਪਣਾ ਕੰਮ ਕਾਰ ਸ਼ੁਰੂ ਕਰਨਾ ਉਹਨਾਂ ਵਾਸਤੇ, ਫਿਰ ਜੇ ਨਵਾਂ ਬੱਚਾ ਆਇਆ ਕੋਈ ਸਟਾਰਟਅਪ ਕੋ ਉਹਨੇ ਆਪਣਾ ਕੰਮ ਕਰਨਾ ਹੈ ਤਾਂ ਤਾਂ ਉਹਦੇ ਵਾਸਤੇ young P S P Young India scheme ਲੈ ਕੇ ਆਇਆ। ਇਹਦੇ ਵਿੱਚ ਅਠਾਰਾਂ ਤੋਂ ਪੈਂਤੀ ਸਾਲ ਦੇ ਬੱਚੇ ਜਿਹੜੇ ਨੇ ਨਵੇਂ ਇੰਟਰਪ੍ਰਾਈਨਰ, ਉਹਦੇ ਵਿੱਚ ਐਲੀਜੀਬਲ ਨੇ। ਇਸ ਤੋਂ ਬਿਨਾਂ ਕੋਈ ਇਕਵਿਪਮੈਂਟ ਕਿਸੇ ਨੇ ਲੈਣੇ ਨੇ, ਸਾਜੋ ਸਮਾਨ ਕਿਸ ਤਰ੍ਹਾਂ ਦਾ ਲੈਣਾ, ਇਕਵਿਪਮੈਂਟ ਫਾਈਨਾਂਸਿੰਗ ਦੀ ਸਕੀਮ ਲੈ ਕੇ ਆਇਆ P S P equipment financing scheme। ਔਰ ਸਭ ਤੋਂ ਵੱਡ ਵੱਡੀ ਗੱਲ ਹੈ, ਇਹ ਜਿਹੜੀਆਂ ਸਾਰੀਆਂ ਸਕੀਮਾਂ ਨੇ, ਜਿਸ ਤਰ੍ਹਾਂ ਮਹਿਲਾ ਸਮਰਿੱਧੀ ਹੈ, ਕੋਈ ਮਹਿਲਾ ਨੇ ਆਪਣਾ ਕੰਮਕਾਰ ਸ਼ੁਰੂ ਕਰਨਾ, ਉਹਨੂੰ ਅਸੀਂ ਰਿਆਇਤੀ ਦਰਾਂ 'ਤੇ ਉਹਨੂੰ ਅਸੀਂ ਲੋਨ ਸੈਂਕਸ਼ਨ ਕਰਦੇ ਹਾਂ। ਅਤੇ ਹੋਰ ਵੀ ਵੱਡੀ ਗੱਲ ਹੈ, ਬੈਂਕ ਜਦੋਂ ਲਿਮਿਟ ਸੈਂਕਸ਼ਨ ਕਰਦਾ, ਕਈ ਵਾਰ ਪੀਕ ਸੀਜ਼ਨ 'ਚ ਇਮੀਡੀਏਟਲੀ ਉਹਦੀ ਡਿਮਾਂਡ ਵੱਧ ਜਾਂਦੀ ਹੈ ਲੋਨ ਦੀ, ਤਾਂ ਬੈਂਕ ਨੇ ਉਸਕੋ ਸਟੈਂਡ ਬਾਈ ਉਸਕੋ ਕ੍ਰੈਡਿਟ ਲਿਮਿਟ ਵੀ ਨਾਲ ਹੀ ਸੈਂਕਸ਼ਨ ਕਰ ਦਿੰਦਾ, ਉਹ ਉਹ ਜੋ ਕਿ ਨੱਬੇ ਦਿਨ ਵਾਸਤੇ ਹੋਵੇਗੀ, ਜੋ ਕਿ ਉਹਦੀ ਸੈਂਕਸ਼ਨ ਲਿਮਿਟ ਦਾ ਦਸ ਪਰਸੈਂਟ ਹੋਵੇਗੀ, ਤਾਂ ਕਿ ਕਦੇ ਇਮੀਡੀਏਟਲੀ ਉਹਨੂੰ ਰਿਕੁਆਇਰਮੈਂਟ ਪੈ ਪੈ ਜਾਵੇ ਤਾਂ ਉਹਨੂੰ ਕਿਸੇ ਬੈਂਕ ਦੇ ਚੱਕਰ ਨਾ ਲਗਾਉਣੇ। ਇਸ ਤੋਂ ਇਲਾਵਾ ਬੈਂਕ ਨੇ ਅਲੱਗ ਤਰ੍ਹਾਂ ਦੇ ਕਈ ਇਨੀਸ਼ੀਏਟਿਵ ਇੱਦਾਂ ਸ਼ੁਰੂ ਕੀਤੇ ਨੇ। ਸਰ, ਐਨ ਆਰ I ਵਾਸਤੇ ਬੈਂਕ ਵਿੱਚ ਹਰ ਤਰ੍ਹਾਂ ਦੀਆਂ ਫੈਸਿਲਿਟੀ ਨੇ। ਉਹਨੇ ਰਿਮਿਟੈਂਸ ਫੈਸਿਲਿਟੀਆਂ ਇੱਥੋਂ ਫੋਰਨ ਭੇਜਣੀਆਂ ਹੋਣ ਜਾਂ ਫੋਰਨ ਤੋਂ ਇੱਧਰ ਬਣਾਉਣਾ ਹੋਵੇ, ਬੈਂਕ ਦੇ ਹਰ ਤਰ੍ਹਾਂ ਨਾਲ ਟਾਈ ਅਪ ਨੇ। ਨੋਸਟਰੋ ਅਕਾਊਂਟ ਦੀ ਡਿਟੇਲ ਵੀ ਇਹਨਾਂ ਨਾਲ ਸ਼ੇਅਰ ਕੀਤੀ ਗਈ ਹੈ। ਫਿਰ F C N F C N R account F C N R account N R I account ਨੇ। ਐਨ ਆਰ I ਨੇ ਜੇ ਕੋਈ F C N R account ਵੀ ਬੈਂਕ ਦੇ ਵਾਸਤੇ ਖੋਲ੍ਹ ਸਕਦਾ, ਉਹ ਫੋਰਨ ਕਰੰਸੀ ਦੇ ਵਿੱਚ ਹੀ ਉਹਨਾਂ ਦੀ ਐਫ ਡੀ ਬਣ ਜਾਏਗੀ। ਉਹਦੇ ਵਿੱਚ ਇੱਕ ਸਾਲ ਤੋਂ ਲੈ ਕੇ ਪੰਜ ਸਾਲ ਦੀ ਅਸੀਂ ਐਫ ਡੀ ਬਣਾਉਂਦੇ ਹਾਂ। ਅਲੱਗ-ਅਲੱਗ ਯੂ ਐਸ ਡਾਲਰ ਹੈ, ਪਾਉਂਡ ਸਟਰਲਿੰਗ ਹੈ, ਕੈਨੇਡੀਅਨ ਡਾਲਰ ਹੈ, ਆਸਟ੍ਰੇਲੀਅਨ ਡਾਲਰ ਹੈ। ਇਹਨਾਂ ਕਰੰਸੀ ਦੇ ਵਿੱਚ ਬੈਂਕ ਉਹਨਾਂ ਦੇ ਐਫ ਸੀ ਉਹਨਾਂ ਦੇ ਫਿਕਸ ਡਿਪੋਜ਼ਿਟ ਕਰ ਦਿੰਦਾ ਔਰ ਫੋਰਨ ਕਰੰਸੀ ਦੇ ਵਿੱਚ ਉਹਨਾਂ ਨੂੰ ਵਿਆਜ ਦਾ ਵੀ ਭੁਗਤਾਨ ਕੀਤਾ ਜਾਂਦਾ ਹੈ। ਇਸ ਤਰ੍ਹਾਂ ਕਸਟਮਰ ਨੇ ਜੋ ਵੀ ਕਰੰਸੀ ਫਲਕਚੁਏਸ਼ਨ ਹੁੰਦੀ ਹੈ, ਉਹਦਾ ਉਹ ਬੈਨੀਫਿਟ ਵੀ ਲੈ ਸਕਦਾ, ਸਾਥ ਹੀ ਇਹਦੇ ਨਾਲ ਵਿਆਜ ਦਾ ਵੀ ਬੈਨੀਫਿਟ ਲੈ। ਬਿਲਕੁਲ ਜੀ, ਬਿਲਕੁਲ ਅਲੱਗ ਤਰ੍ਹਾਂ ਦੀ। ਔਰ ਪੰਜਾਬ ਐਂਡ ਸਿੰਧ ਬੈਂਕ ਨੇ ਤਾਂ ਇੱਥੋਂ ਇਹ ਤੋਂ ਵੀ ਇੱਕ ਕਦਮ ਅੱਗੇ ਜਾ ਕੇ ਅਸੀਂ ਇੱਕ ਨੌਲੇਜ ਪਾਰਟਨਰ ਆ ਸਾਡਾ ਪੂਰਨਥਾ, ਉਹਨਾਂ ਨੇ ਟਾਈ ਅਪ ਕੀਤਾ ਹੈ। ਜੋ ਨਵੇਂ ਬੱਚੇ ਇਸ ਬਿਜ਼ਨਸ ਵਿੱਚ ਆਉਂਦੇ ਨੇ, ਅਸੀਂ ਉਹਨਾਂ ਨੂੰ ਜੋ ਵੀ ਉਹਨਾਂ ਦੇ ਬਿਜ਼ਨਸ ਦੇ ਵਿੱਚ ਉਹਨਾਂ ਨੂੰ ਕੋਈ ਪ੍ਰੋਬਲਮਸ ਆ ਰਹੀਆਂ ਨੇ, ਇਮੀਡੀਏਟਲੀ ਉਹਨਾਂ ਨੂੰ ਅਸੀਂ ਟ੍ਰੇਨਿੰਗ ਵੀ, ਉਹ ਟ੍ਰੇਨਿੰਗ ਵੀ ਇਸ ਤਰ੍ਹਾਂ ਦੀ ਦੇ ਰਹੇ ਹਾਂ ਕਿ ਅਸੀਂ ਲੋਕਲ ਲੈਂਗੁਏਜ, ਜਿੱਦਾਂ ਪੰਜਾਬ ਦੇ ਬੱਚੇ ਤਾਂ ਉਹਨਾਂ ਨੂੰ ਪੰਜਾਬੀ ਵਿੱਚ ਹੀ ਟ੍ਰੇਨਿੰਗ, ਕਿਸ ਤਰ੍ਹਾਂ ਉਹਨਾਂ ਨੇ ਆਪਣੀ ਬੈਲੈਂਸ ਸ਼ੀਟ ਮੇਨਟੇਨ ਕਰਨੀ ਹੈ, ਤਾਂ ਕਿਸ ਤਰ੍ਹਾਂ ਉਹਨੇ ਐਚ ਆਰ ਕਰਨੇ ਨੇ, ਕਿਸ ਤਰ੍ਹਾਂ ਡਿਮਾਂਡ ਆਪਣੀ ਕ੍ਰੀਏਟ ਕਰਨੀ ਹੈ, ਤਾਂ ਉਹਦੇ ਵਾਸਤੇ ਉਹਨੂੰ ਅਸੀਂ ਟ੍ਰੇਨਿੰਗ ਦਿੰਦੇ। ਗ੍ਰਾਹਕਾਂ ਨੂੰ ਇਹੀ ਹੈ, ਪੰਜਾਬ ਐਂਡ ਸਿੰਧ ਬੈਂਕ ਤੁਹਾਡਾ ਆਪਣਾ ਬੈਂਕ ਹੈ, ਕਿਉਂਕਿ ਪੰਜਾਬ ਐਂਡ ਸਿੰਧ ਬੈਂਕ ਦਾ ਜਨਮ ਹੀ ਉੱਨੀ ਸੌ ਅੱਠ ਵਿੱਚ ਇੱਥੋਂ ਪੰਜਾਬ ਤੋਂ ਹੋਇਆ। ਸਾਡੀ ਇਹ ਜਨਮ ਭੂਮੀ ਹੈ, ਤੋਂ ਪੰਜਾਬ ਐਂਡ ਸਿੰਧ ਬੈਂਕ ਨਾਲ ਵੱਧ ਤੋਂ ਵੱਧ ਜੁੜੀਏ। ਅਸੀਂ ਵਧੀਆ ਬੈਂਕਿੰਗ ਸਹੂਲਤਾਂ ਦੇਣ ਲਈ ਹਮੇਸ਼ਾ ਤਤਪਰ ਹਾਂ।